ਦੇਖੋ ਜੀ, ਦੇਖੋ ਆਂਟੀ। ਠੀਕ।
ਉੱਧਰ ਬੰਦਾ ਨਹੀਂ ਪਾਇਆ ਅੰਦਰ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਜੂਨ ਦਾ ਦਿਨ ਆਈ ਹੈ ਜਿਸ ਦੀ ਵੇਟਿੰਗ 'ਚ ਸੀਗੇ। ਅੱਜ ਪੋਲਿੰਗ ਦਾ ਦਿਨ ਚੱਲ ਰਿਹਾ ਹੈ ਤੇ ਤੀਜੇ ਗੇੜ ਵਿੱਚ ਪੰਜਾਹ ਪਰਸੈਂਟ ਵੋਟ ਕੰਪਲੀਟ ਹੋ ਚੁੱਕੀ ਹੈ। ਜ਼ਿਆਦਾ ਜਾਣਕਾਰੀ ਲਈ ਹਨ ਸਾਡੇ ਨਾਲ ਮੈਡਮ ਮਹਿੰਦਰ ਕੌਰ ਜੀ, ਜੋ ਕਿ ਆਮ ਆਦਮੀ ਪਾਰਟੀ ਸੀਨੀਅਰ ਆਪ ਆਗੂ ਹਨ। ਸਤਿ ਸ਼੍ਰੀ ਅਕਾਲ ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਪੰਜਾਹ ਪਰਸੈਂਟ ਵੋਟ ਕੰਪਲੀਟ ਹੋ ਚੁੱਕੀ ਤੀਸਰੇ ਪੜਾਅ ਦੇ ਵਿੱਚ, ਤੁਹਾਨੂੰ ਕੀ ਉਮੀਦ ਹੈ, ਕੀ ਲੱਗਦਾ ਹੈ?
ਸਾਨੂੰ ਤਾਂ ਜੀ ਆਮ ਆਦਮੀ ਪਾਰਟੀ ਤੋਂ ਬਹੁਤ ਅਮ, ਲੋਕਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ। ਸਾਡੀ ਆਮ ਆਦਮੀ ਪਾਰਟੀ ਅੱਜ ਅੱਗੇ ਜਾ ਰਹੀ ਹੈ ਤੇ ਆ ਤੁਸੀਂ ਦੇਖਿਓ, ਚਾਰ ਤਰੀਕ ਨੂੰ ਨਤੀਜੇ ਆ ਜਾਣਗੇ। ਆਮ ਆਦਮੀ ਪਾਰਟੀ ਦੇ ਵੱਧ ਤੋਂ ਵੱਧ ਸਾਡੇ ਐਮਪੀ ਜਿੱਤ ਕੇ ਮੈਂਬਰ ਆਫ ਪਾਰਲੀਮੈਂਟ ਵਿੱਚ ਜਾਣਗੇ। ਬਹੁਤ ਖੁਸ਼ੀ ਹੁੰਦੀ ਹੈ।
Thank you ਜੀ। ਬਹੁਤ ਇੰਪੋਰਟੈਂਟ ਹੁੰਦਾ ਹੈ ਵਿਸ਼ਵਾਸ ਵੀ। ਅ, ਸਾਡੇ ਨਾਲ ਆਮ ਪਬਲਿਕ ਵੀ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਆਮ
ਜੀ? ਵੋਟ ਪਤਾ ਕੋਈ ਸਰਕਾਰ ਦੀ ਨਹੀਂ, ਵੋਟ ਹੈਗੀ ਆਮ ਬੰਦੇ ਦੀ ਜੀ। ਆਪਣੀ ਵੋਟ ਪਾਓ ਸੋਚ ਸਮਝ ਕੇ, ਠੀਕ ਹੈ ਜੀ, ਵੀ ਜਿਹੜਾ ਆਪਣੇ ਕੰਮ ਆਵੇ, ਹਰੇਕ ਕਿਸੇ ਸਾਰੇ ਕੰਮ ਆਵੇ ਕਿਸੇ ਦੇ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ।
ਜਿਵੇਂ ਤੁਸੀਂ ਦੇਖਿਆ ਸੁਣਿਆ, ਬੇਸ਼ੱਕ ਗਰਮੀ ਬਹੁਤ ਚੱਲ ਰਹੀ ਹੈ ਤੇ ਮੌਸਮ ਕੁਝ ਸੁਹਾਵਣਾ ਵੀ ਹੋ ਗਿਆ, ਪਰ ਪੋਲਿੰਗ ਘੱਟ ਹੋ ਰਹੀ ਹੈ, ਪਰ ਵੋਟਾਂ ਜ਼ਰੂਰ ਪੈ ਰਹੀਆਂ। ਅੱਗੇ ਰਿਜ਼ਲਟ ਕੀ ਆਉਂਦੇ, ਉਹ ਤੁਹਾਨੂੰ ਦੱਸਦੇ ਰਵਾਂਗੇ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਜੂਨ ਦਾ ਦਿਨ ਅੱਜ ਚੱਲਦਾ ਪਿਆ, ਸ਼ਾਮ ਦੇ ਸਾਢੇ ਚਾਰ ਵੱਜ ਚੁੱਕੇ ਹਨ ਤੇ ਸਾਢੇ ਚਾਰ ਦੇ ਤਕਰੀਬਨ ਤਕਰੀਬਨ ਚੌਥੇ ਪੜਾਅ ਦੇ ਵਿੱਚ ਪੰਜਾਹ ਪਰਸੈਂਟ ਤੋਂ VOTING plus ਚੱਲਦੀ ਹੈ। ਬਹੁਤ ਸ਼ਾਂਤੀਪੂਰਨ ਮਾਹੌਲ ਚੱਲ ਰਿਹਾ ਤੇ ਕਰਮਜੀਤ ਅਨਮੋਲ ਜੀ, ਜੋ ਕਿ ਆਮ ਆਦਮੀ ਪਾਰਟੀ ਤੋਂ ਟਿਕਟ ਅਲਾਟ ਹੋਈ ਆ ਉਹਨਾਂ ਨੂੰ, ਉਹਨਾਂ ਨੇ ਵੀ ਸੰਦੇਸ਼ ਦਿੱਤਾ ਹੈ ਕਿ ਆਪਸੀ ਭਾਈਚਾਰੇ 'ਚ ਮਿਲ ਜੁਲ ਕਰ ਤੁਸੀਂ ਰਹੋ, ਵੋਟ ਆਪਣੀ ਮਨ ਤੇ ਸੋਚ ਦੇ ਅਕੋਰਡਿੰਗ ਹੀ ਦਿਓ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਅ, ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋ ਵੋਟਾਂ ਦੇ ਬਾਰੇ?
ਅੱਜ ਸਵੇਰ ਦਾ ਜਿਹੜਾ ਹੈਗਾ VOTING ਜਿਹੜੀ ਸ਼ੁਰੂ ਹੋਈ ਹੈ ਸਵੇਰ ਸੱਤ ਵਜੇ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਲੋਕਾਂ ਨੇ ਵੋਟ ਪਾਈ ਹੈ। ਹਾਲਾਂਕਿ ਇੱਥੇ ਬਹੁਤ ਵਧੀਆ ਮੋ- ਮਾਹੌਲ ਵੀ ਸੋਹਣਾ ਹੋ ਗਿਆ ਸੀਗਾ, ਮੌਸਮ ਵੀ ਥੋੜ੍ਹਾ ਹਨੇਰੀ ਦੇ ਵੀ ਆ ਗਈ ਸੀਗੀ, ਫਿਰ ਵੀ ਫਿਰ ਲੋਕਾਂ ਨੇ ਆ ਕੇ ਇੱਥੇ ਸ਼ਾਂਤੀਪੂਰਵਕ ਵੋਟਾਂ ਪਾਈਆਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੋ ਵੀ ਕਿਸੇ ਵੀ ਤਰੀਕੇ ਦਾ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਤੇ ਸ਼ਾਮ ਦੇ ਛੇ ਵਜੇ ਤੱਕ ਪੋਲਿੰਗ ਹੋ ਜੂਗੀ। ਪੰਜਾਹ ਪਰਸੈਂਟ ਪੋਲਿੰਗ ਹੋ ਚੁੱਕੀ ਹੈ, ਜੋ ਕੁਛ ਰਹਿ ਗਿਆ ਉਹ ਸ਼ਾਮ ਤੱਕ ਹੋ ਸਕੇ। Thank you sir.
ਅ, ਜਿਵੇਂ ਤੁਸੀਂ ਦੇਖਿਆ ਸੁਣਿਆ, ਬੇਸ਼ੱਕ ਗਰਮੀ ਸੀ, ਮੌਸਮ ਸੁਹਾਵਣਾ ਵੀ ਵਿੱਚ ਹੋ ਗਿਆ ਸੀ, ਤੱਤੀਆਂ ਹਵਾਵਾਂ ਦੇ ਬਾਵਜੂਦ ਵੀ ਲੋਕ ਫਰੀਦਕੋਟ ਵਿੱਚ ਕਾਫੀ ਪੋਲਿੰਗ ਹੋ ਰਹੀ ਹੈ, ਸਲੋਐਸਟ ਹੋ ਰਹੀ ਹੈ, ਪਰ ਅੱਗੇ ਵੀ ਹੋਰ ਜ਼ਿਆਦਾ ਛੇ ਵਜੇ ਤੱਕ, ਲਾਸਟ ਪੜਾਅ ਤੱਕ ਹੋਰ ਵੀ ਪੋਲਿੰਗ ਹੋ ਸਕਦੀ ਹੈ। Thank you so much.
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰਮਜੀਤ ਅਨਮੋਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਗੁਰਦਿੱਤ ਸੇਖੋਂ ਜਿੰਦਾਬਾਦ, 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 ਜਿੰਦਾਬਾਦ।
ਕੇਜਰੀਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਗਵੰਤ ਮਾਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ।
ਦੇਖੋ, ਬਹੁਤ ਕੁਰਬਾਨੀਆਂ ਤੋਂ ਬਾਅਦ, ਬਹੁਤ ਸੰਘਰਸ਼ਾਂ ਤੋਂ ਬਾਅਦ ਇਹ ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਔਰ ਬੜੀ ਖੁਸ਼ੀ ਹੋਈ ਹੈ, ਕਿਉਂਕਿ ਸਾਨੂੰ ਜਿਹੜਾ ਹੱਕ ਮਿਲਿਆ ਸੀ, ਅਸੀਂ ਉਸ ਹੱਕ ਦਾ ਇਸਤੇਮਾਲ ਕੀਤਾ ਔਰ ਉਹ ਜਿਹੜਾ ਇਸਤੇਮਾਲ ਅਸੀਂ ਆਪਦੇ ਦੇਸ਼ ਹਿੱਤ ਦੇ ਵਿੱਚ ਕਰ ਰਹੇ ਹਾਂ, ਲੋਕ ਹਿੱਤ ਦੇ ਵਿੱਚ ਕਰ ਰਹੇ ਹਾਂ। ਸੋ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਮੁੱਲ ਹੈ ਜਿਹੜਾ ਉਹ ਲੋਕ ਵੋਟਾਂ ਰਾਹੀਂ ਤਾਰ ਰਹੇ।
ਆਮ ਆਦਮੀ ਪਾਰਟੀ ਨੂੰ ਕਿੱਥੇ ਦੇਖਦੇ ਹੋ ਇਸ ਵੇਲੇ?
ਦੇਖੋ, ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਹੈ, ਪੂਰੇ ਪੰਜਾਬ ਦੇ ਅੰਦਰ ਪਹਿਲੇ ਨੰਬਰ ਤੇ ਹੈ ਔਰ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਵਾਲਾ ਜਿਹੜਾ ਸੁਪਨਾ ਹੈ ਉਹ ਪਾਰਟੀ ਦਾ ਪੂਰਾ ਹੋਣ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪਿਛਲੇ ਦੋ ਸਾਲ ਦੇ ਕੰਮ ਦੇਖ ਕੇ ਆਮ ਆਦਮੀ ਪਾਰਟੀ ਦੇ ਨਾਲ।
ਐਮਐਲਏ ਸਾਹਿਬ, ਜਿੰਨੇ ਦਿਨ ਚੋਣ ਪ੍ਰਚਾਰ ਚੱਲਿਆ ਗਰਮੀ ਬਹੁਤ ਰਹੀ, ਅੱਜ ਵੋਟਾਂ ਪੈਣ ਲੱਗੀਆਂ ਤਾਂ ਹਨੇਰੀ ਆ ਗਈ।
ਦੇਖੋ, ਇਹ ਪ੍ਰਮਾਤਮਾ ਦੇ ਰੰਗ ਹੈ ਜੀ। ਉਹ ਮੈਨੂੰ ਲੱਗਦਾ ਵੀ ਸਾਨੂੰ ਲੱਗਦਾ ਸੀ ਕਿ ਵੋਟਾਂ ਘੱਟ ਪੈਣਗੀਆਂ, ਸੋ ਕੁਦਰਤ ਸਾਡੇ ਤੇ ਮਿਹਰਬਾਨ ਹੈ। ਇੱਥੋਂ ਪਤਾ ਲੱਗਦਾ ਵੀ ਆਪ ਦੇ ਉੱਤੇ ਜਿਹੜਾ ਹੈ ਉਹ ਪ੍ਰਮਾਤਮਾ ਦੀ ਮਿਹਰ ਹੈ।
ਲੋਕਾਂ ਦਾ ਕੀ ਰੁਝਾਨ ਹੈ ਇਸ ਵੇਲੇ ਜੀ?
ਲੋਕ ਬਹੁਤ ਖੁਸ਼ ਹੈ ਜੀ, ਲੋਕ ਕੰਮਾਂ ਤੋਂ ਖੁਸ਼ ਹੈ, ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੈ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਤੋਂ ਖੁਸ਼ ਹੈ। ਸੋ ਇਸ ਵਾਸਤੇ ਵੋਟ ਵੀ ਚੰਗੀ ਪਊਗੀ ਔਰ ਆਮ ਆਦਮੀ ਪਾਰਟੀ ਦੀ ਜਿੱਤ ਯਕੀਨੀ ਹੈ।
ਹਾਂਜੀ, ਬਹੁਤ ਅੱਛਾ ਮਿਲ ਰਿਹਾ ਜੀ ਹੁੰਗਾਰਾ ਔਰ ਬਹੁਤ ਪੋਜ਼ਿਟਿਵ ਨੇ ਲੋਕ ਔਰ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਲਈ। ਬਸ ਇਹੀ ਹੈ ਜੀ, ਆਪਸੀ ਭਾਈਚਾਰਾ ਕਾਇਮ ਰੱਖਿਓ, ਕਿਸੇ ਨਾਲ ਲੜਨਾ ਨਹੀਂ, ਕਿਸੇ ਲੀਡਰ ਦੇ ਕਹੇ ਤੋਂ, ਕਿਸੇ ਪਾਰਟੀ ਦੇ ਕਹੇ ਤੋਂ। ਪਿੰਡਾਂ ਦੇ ਵਿੱਚ, ਮੁਹੱਲਿਆਂ 'ਚ, ਸ਼ਹਿਰਾਂ 'ਚ ਆਪਸੀ ਭਾਈਚਾਰਾ ਜ਼ਰੂਰੀ ਹੈ, ਕਿਉਂਕਿ ਜਦੋਂ ਕੋਈ ਢਿੱਲ ਮੱਠ ਹੁੰਦੀ ਹੈ, ਪਹਿਲਾਂ ਤੁਹਾਡਾ ਗੁਆਂਢੀ ਆਉਂਦਾ, ਬਾਅਦ 'ਚੋਂ ਰਿਸ਼ਤੇਦਾਰ ਜਾਂ ਕੋਈ ਹੋਰ ਆਉਂਦਾ। ਤੇ ਪਿੰਡਾਂ 'ਚ ਆਪਾਂ ਵਿਗਾੜ ਨਹੀਂ ਪਾਉਣਾ, ਸਾਰਿਆਂ ਨੇ ਰਲ ਮਿਲ ਕੇ ਰਹਿਣਾ ਤੇ ਵੋਟਾਂ ਆਪਣੀ ਵਿਚਾਰਧਾਰਾ ਦੇ ਹਿਸਾਬ ਨਾਲ ਪਾਉਣੀਆਂ ਨੇ ਤੁਸੀਂ ਜੀ, ਪਰ ਲੜਾਈ ਨਹੀਂ ਕਰਨੀ ਕਿਸੇ ਨਾਲ ਵੀ, ਆਪਸੀ ਭਾਈਚਾਰਾ ਜ਼ਰੂਰੀ ਹੈ।
ਵੋਟਾਂ ਪਾਉਣ ਲਈ ਅਪੀਲ ਕਰਦੇ?
ਬਸ ਇਹੀ ਹੈ ਜੀ, ਵੋਟਾਂ ਜ਼ਰੂਰ ਪਾਓ, ਕਿਉਂਕਿ ਮਸਾਂ ਇਹ ਲੜਾਈਆਂ ਲੜ ਕੇ ਅਧਿਕਾਰ ਲਿਆ ਆਪਾਂ ਲੋਕਤੰਤਰ ਦਾ, ਤੇ ਇਹ ਵੋਟ ਪਾਉਣੀ ਬਹੁਤ ਜ਼ਰੂਰੀ ਹੈ, ਸਾਡਾ ਹੱਕ ਹੈ ਇਹ, ਔਰ ਇਹ ਜ਼ਰੂਰੀ ਵੀ ਹੈ ਕਿਉਂਕਿ ਤੁਸੀਂ ਇੱਕ ਚੰਗਾ ਕੋਈ ਵੀ ਨੇਤਾ ਚੁਣਨਾ ਤਾਂ ਇਹ ਸਾਡਾ ਅਧਿਕਾਰ ਸਾਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਹਰ ਇੱਕ ਬੰਦਾ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੇ।